ਮੈਮ ਨੇ ਬਿਲਕੁਲ ਸਾਫ਼ ਹੀ ਪੱਲਾ ਝਾੜ ਲਿਆ। ਇਵਨ ਕਿ ਮੈਮ ਨੇ ਇਹ ਗੱਲ ਕਹੀ ਕਿ ਮੈਂ ਇੱਥੇ ਅਧਿਕਾਰੀ ਜ਼ਰੂਰ ਹਾਂ, ਮੈਨੂੰ ਇਹ ਨਹੀਂ ਪਤਾ ਹੈਗਾ ਕਿ ਮੇਰੇ ਬੋਰਡ ਦੀ ਕਾਰਵਾਈ ਕਦੋਂ ਤੇ ਕਦੋਂ ਹੋਣੀ ਹੈ ਤੇ ਕਿਵੇਂ ਹੋਣੀ ਹੈ। ਤੇ ਦੇਖੋ ਕਿੱਡੀ ਬੇਸ਼ਰਮੀ ਵਾਲੀ ਗੱਲ ਹੈ। ਇੱਕ ਹਿਸਾਬ ਨਾਲ ਮੰਨੀਏ ਮੈਮ ਐਡਮਿਨਿਸਟ੍ਰੇਟਰ ਨੇ ਇੱਥੋਂ ਦੇ ਮੇਨ, ਉਹਨਾਂ ਨੂੰ ਘੱਟੋ ਘੱਟ ਇਹ ਤਾਂ ਪਤਾ ਹੋਣਾ ਚਾਹੀਦਾ ਕਿ ਇਹ ਪੇਪਰ ਲੈਣਾ ਕਿ ਨਹੀਂ ਲੈਣਾ। ਜੇ ਆਪਾਂ ਪੋਸਟਪੋਨ ਕਰ ਰਹੇ ਹਾਂ ਤਾਂ ਕਿੰਨੇ ਦਿਨਾਂ ਵਾਸਤੇ ਕਰ ਰਹੇ ਹਾਂ। ਮੈਮ ਨੇ ਇਸ ਗੱਲ ਤੋਂ ਸਪਸ਼ਟ ਹੀ ਪੱਲਾ ਝਾੜਿਆ ਕਿ ਸਾਨੂੰ ਇਹ ਨਹੀਂ ਪਤਾ ਹੈਗਾ, ਅਸੀਂ ਅਗਲੇ ਛੇ ਮਹੀਨਿਆਂ ਤੱਕ ਵੀ ਸ਼ਾਇਦ ਕੋਈ ਪੇਪਰ ਨਾ ਲੈ ਸਕੀਏ। ਸਿਰਫ ਉਹਨਾਂ ਨੇ ਲਿਖ ਕੇ ਨਹੀਂ ਦਿੱਤਾ, ਪਰ ਜਿਹੜਾ ਉਹਨਾਂ ਦਾ ਗੱਲਬਾਤ ਕਰਨ ਦਾ ਲਹਿਜਾ ਸੀ ਉਹ ਤੋਂ ਇਹ ਸਪਸ਼ਟ ਹੋ ਰਿਹਾ ਕਿ ਆਉਣ ਵਾਲੇ ਘੱਟੋ ਘੱਟ ਛੇ ਮਹੀਨਿਆਂ ਤੱਕ ਕੋਈ ਪੇਪਰ ਨਹੀਂ ਹੋਣਾ। ਹੁਣ ਜੇ ਤਾਂ ਤੁਸੀਂ ਘਰੇ ਬਹਿ ਕੇ ਚੁੱਪਚਾਪ ਤਿਆਰੀਆਂ ਕਰਨੀਆਂ ਨੇ ਤਾਂ ਕਰਦੇ ਰਹੋ। ਇਹ ਗੱਲ ਦਾ ਇੰਡੀਕੇਸ਼ਨ ਮੈਮ ਨੇ ਦਿੱਤਾ, ਕਹਿੰਦੇ ਮੈਂ ਤਿੰਨ ਸਾਲ ਪੇਪਰ ਦੀ ਤਿਆਰੀ ਕਰਦੇ ਰਹੇ। ਮੈਮ ਤੁਸੀਂ ਪੀਸੀਐਸ ਦੀ ਤਿਆਰੀ ਕੀਤੀ ਹੈ, ਸਾਨੂੰ ਖੁਦ ਪਤਾ ਹੈ ਪੀਸੀਐਸ ਦੀ ਤਿਆਰੀ ਕਰਨ 'ਚ ਕਿੰਨਾ ਟਾਈਮ ਲੱਗ ਜਾਂਦਾ ਹੈ। ਦੂਜੀ ਗੱਲ, ਹਰੇਕ ਦੇ ਹਾਲਾਤ ਮੈਮ ਦੇ ਘਰ ਵਰਗੇ ਥੋੜ੍ਹੀ ਹੋਣੇ, ਕੁੜੀਆਂ ਤੇ ਕਿੰਨਾ ਪ੍ਰੈਸ਼ਰ ਹੁੰਦਾ, ਇੱਕ ਲਿਮਟਿਡ ਟਾਈਮ ਹੁੰਦਾ, ਇੱਕ ਲਿਮਟਿਡ ਪੇਪਰ ਦਿੰਦੇ ਨੇ, ਤੁਸੀਂ ਇਸ ਦੀ ਤਿਆਰੀ ਕਰੋਗੇ ਭਾਈ, ਉਹ ਤੋਂ ਬਾਅਦ ਤੁਹਾਡੀ ਮੈਰਿਜ ਕਰ ਦੇਣੀ। ਉਹਨਾਂ ਨੂੰ ਥੋੜ੍ਹੀ ਪਤਾ, ਉਹ ਤਾਂ ਏਸੀ ਵਾਲੇ ਬੰਦ ਕਮਰਿਆਂ 'ਚ ਬੈਠੇ ਨੇ। ਇਹ ਆਮ ਘਰਾਂ ਦੇ ਬੱਚਿਆਂ ਦੀਆਂ ਸਮੱਸਿਆਵਾਂ ਉਹ ਥੋੜ੍ਹੀ ਜਾਣਦੇ ਨੇ। ਅੱਛਾ, ਆਮ ਘਰਾਂ ਦਾ ਨਾਂ ਲੈ ਕੇ ਸੱਤਾ 'ਚ ਆਈ ਆਮ ਆਦਮੀ ਪਾਰਟੀ, ਆਪਣੀਆਂ ਸਮੱਸਿਆਵਾਂ ਉਹ ਵੀ ਨਹੀਂ ਸਮਝ ਰਹੀ ਹੈਗੀ। ਹੁਣ ਬੋਰਡ ਨੇ ਸਪਸ਼ਟ ਕਰਤਾ ਕਿ ਜਿਹੜੀ ਤੁਹਾਨੂੰ ਹਰਾਸਮੈਂਟ ਕਰ ਰਹੇ ਆ ਉਹ ਅਸੀਂ ਨਹੀਂ ਹਰਾਸਮੈਂਟ ਕਰ ਰਹੇ, ਸਾਨੂੰ ਸਰਕਾਰ ਕਰ ਰਹੀ ਹੈ। ਸਰਕਾਰ ਸਾਨੂੰ ਕਹਿ ਰਹੀ ਹੈ ਕਿ ਤੁਸੀਂ ਕੋਈ ਪੇਪਰ ਨਹੀਂ ਲੈਣਾ, ਪੇਪਰ ਅੱਗੇ ਪੋਸਟਪੋਨ ਤੇ ਪੋਸਟਪੋਨ ਕਰੀ ਚੱਲੋ। ਜਦੋਂ ਆਪਾਂ ਜਵਾਬ ਜਵਾਬ ਲੈਣ ਵਾਸਤੇ ਬੋਰਡ ਕੋਲ ਆਏ ਹਾਂ, ਕਿਉਂਕਿ ਆਪਾਂ ਬੋਰਡ ਦੇ ਕੈਂਡੀਡੇਟ ਹਾਂ, ਤਾਂ ਬੋਰਡ ਤੋਂ ਆਪਾਂ ਨੂੰ ਇਹ ਜਵਾਬ ਮਿਲਿਆ ਕਿ ਤੁਹਾਡੀ ਹਰਾਸਮੈਂਟ ਅਸੀਂ ਨਹੀਂ ਕਰ ਰਹੇ ਹੈਗੇ, ਸਰਕਾਰ ਹਰਾਸਮੈਂਟ ਕਰ ਰਹੀ ਹੈ। ਤਾਂ ਫਿਰ ਬੋਰਡ ਦਾ ਕੋਈ ਜਵਾਬ ਦੇ ਨਹੀਂ ਰਿਹਾ। ਹੁਣ ਜੇ ਤੁਸੀਂ ਜਵਾਬ ਲੈਣਾ ਹੈ ਤਾਂ ਇੱਕ ਦੁਬਾਰਾ ਫੇਰ ਕਾਲ ਦਿੱਤੀ ਜਾਊਗੀ ਧਰਨੇ ਦੀ ਦਸ ਮਾਰਚ ਦੀ, ਤੇ ਉਦੋਂ ਇਹ ਇਕੱਠ ਹੈ ਜਿਹੜਾ ਦਸ ਗੁਣਾ ਹੋਣਾ ਚਾਹੀਦਾ। ਮੈਂ ਅਕੈਡਮੀਆਂ ਨੂੰ ਵੀ ਬੇਨਤੀ ਕਰਦਾ ਕਿ ਆਪੋ ਆਪਣੇ ਪਲੇਟਫਾਰਮ ਦੇ ਮਾਧਿਅਮ ਰਾਹੀਂ ਤੁਸੀਂ ਆਪਣੇ ਸਟੂਡੈਂਟਸ ਨੂੰ ਇਸ ਬਾਰੇ ਅਵੇਅਰ ਕਰਨਾ ਕਿ ਤੁਸੀਂ ਜਾਂ ਤਾਂ ਚੁੱਪਚਾਪ ਪੜ੍ਹਦੇ ਰਹੋ, ਤਿਆਰੀ ਕਰਦੇ ਰਹੋ, ਹੋਰ ਹਾਸੋਹੀਣੀ ਗੱਲ ਸੁਣੋ। ਮੈਂ ਉਹਨੇ ਕੀ ਕਿਹਾ, ਕਹਿੰਦੇ ਜਦੋਂ ਅਸੀਂ ਪੋਸਟ ਕੱਢਤੀ ਉਹਦਾ ਪੇਪਰ ਤਾਂ ਹੋਣਾ ਹੀ ਹੈ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਜਦੋਂ ਪੋਸਟ ਕੱਢਤੀ ਉਹਦਾ ਪੇਪਰ ਹੋਣਾ ਹੀ ਹੈ, ਉਹਦਾ ਸਾਨੂੰ ਵੀ ਪਤਾ ਹੈ, ਪਰ ਇੱਕ ਟਾਈਮ ਲਿਮਟ ਵੀ ਤਾਂ ਹੁੰਦਾ ਹੈ ਕਿ ਸੈਂਟਰ ਸਰਕਾਰ ਪੇਪਰ ਨਹੀਂ ਲੈਂਦੀ। ਮੈਮ ਕਹਿੰਦੇ ਕਹਿੰਦੇ ਤੁਸੀਂ ਦੱਸੋ ਕਿੰਨੀਆਂ ਏਜੰਸੀਆਂ ਪੇਪਰ ਪੋਸਟਪੋਨ ਕਰਦੀਆਂ ਨੇ। ਸਾਨੂੰ ਪਤਾ ਹੈ ਸੈਂਟਰ ਦੀਆਂ ਏਜੰਸੀਆਂ ਜ਼ਿਆਦਾ ਪੇਪਰ ਪੋਸਟਪੋਨ ਨਹੀਂ ਕਰਦੀਆਂ, ਤੁਸੀਂ ਕਰਦੇ ਹੋ। ਸੈਂਟਰ ਦੀਆਂ ਏਜੰਸੀਆਂ ਬਕਾਇਦਾ ਸਾਲ ਪਹਿਲਾਂ ਆਪਣਾ ਕੈਲੰਡਰ ਜਾਰੀ ਕਰਦੀਆਂ ਨੇ, ਤੁਸੀਂ ਵੀ ਕੀਤਾ ਸੀ, ਸਾਨੂੰ ਪਤਾ ਹੈ, ਪਰ ਉਹ ਖੂਹ ਖਾਤੇ ਹੈ। ਕੈਲੰਡਰ ਦੇ ਹਿਸਾਬ ਨਾਲ ਇੱਕਾ ਦੁੱਕਾ ਪੇਪਰ ਹੋਏ ਹੋਣੇ, ਮੈਨੂੰ ਲੱਗਦਾ ਉਹ ਵੀ ਨਹੀਂ ਹੋਏ ਹੋਣੇ। ਤਾਂ ਇਸ ਕਰਕੇ ਜੇ ਤੁਸੀਂ ਬੋਰਡ ਦੇ ਉੱਤੇ ਦਬਾਅ ਬਣਾਉਣਾ ਚਾਹੁੰਦੇ ਹੋ ਤਾਂ ਦਸ ਮਾਰਚ ਨੂੰ ਵੱਡੀ ਗਿਣਤੀ 'ਚ ਆਓ। ਇੱਕ ਆਪਾਂ ਪੱਕਾ dharna ਜਿਹੜਾ ਉਹ ਇੱਥੇ ਫਿਰ ਰੱਖਾਂਗੇ ਬੋਰਡ ਦੇ ਗੇਟ ਮੂਹਰੇ। ਉਹ ਤੋਂ ਬਾਅਦ ਇਹ ਨਹੀਂ ਹੋਊਗਾ ਕਿ ਆਪਾਂ ਦਸ ਮਾਰਚ ਨੂੰ ਆਏ ਹਾਂ, ਸਵੇਰੇ ਆਏ ਹਾਂ, ਸ਼ਾਮ ਨੂੰ ਵਾਪਸ ਮੁੜ ਗਏ। ਆਪਾਂ ਇੱਕ ਪੱਕਾ ਮੋਰਚਾ ਇੱਥੇ ਲਾਵਾਂਗੇ, ਇੱਕ ਜਥੇਬੰਦੀ ਬਣਾਵਾਂਗੇ, ਜਥੇਬੰਦੀਆਂ ਦੀ ਆਪਾਂ ਬਕਾਇਦਾ ਡਿਊਟੀ ਲਾਵਾਂਗੇ ਕਿ ਕਿਹੜੇ ਦਿਨ ਕਿਹੜੀ ਜਥੇਬੰਦੀ ਨੇ ਇੱਥੇ ਰੁਕਣਾ।
ਇਹ ਵੀ ਕਹਦੇ ਆਪਾਂ ਵੀ ਅੰਦਰ ਨਹੀਂ ਜਾਵਾਂਗੇ ਗੱਲ ਕਰਨ, ਇਹ ਕਹਿ ਦੇ ਅੰਦਰ ਨਹੀਂ ਜਾਵਾਂਗੇ ਅਸੀਂ।
ਦੂਜੀ ਗੱਲ, ਜਦੋਂ ਆਪਾਂ ਦਸ ਮਾਰਚ ਨੂੰ ਆਵਾਂਗੇ, ਇੱਥੇ ਪ੍ਰਸ਼ਾਸਨ ਨੇ ਵੀ ਹੋਣਾ। ਪ੍ਰਸ਼ਾਸਨ ਨੇ ਆਉਣ ਸਾਰ ਆਪਾਂ ਨੂੰ ਇੱਕੇ ਗੱਲ ਕਹਿਣੀ ਹੈ ਕਿ ਅੰਦਰ ਜਾ ਕੇ ਗੱਲ ਕਰ ਲਓ। ਆਪਾਂ ਅੰਦਰ ਜਾ ਕੇ ਗੱਲ ਨਹੀਂ ਕਰਾਂਗੇ। ਉਸ ਦਿਨ ਆਪਾਂ ਨੂੰ ਲਿਖਤੀ ਦੇ ਵਿੱਚ ਇਹ ਚੀਜ਼ ਬੋਰਡ ਦਵੇ ਕਿ ਇਹ ਜਿਹੜੇ ਪੇਪਰ ਨੇ ਇੰਨੀ ਤਰੀਕ ਨੂੰ ਹੋਣਗੇ। ਜੇ ਬੋਰਡ ਉਹ ਲਿਖਤੀ ਰੂਪ ਦੇ ਵਿੱਚ ਉਹ ਸਾਨੂੰ ਦੇਣ ਨੂੰ ਤਿਆਰ ਨੇ ਤਾਂ ਠੀਕ ਹੈ, ਅਦਰਵਾਈਜ਼ ਜਿਹੜਾ ਆਪਣਾ dharna ਹੈ, ਜਿਵੇਂ ਇਹ ਅਣਮਿੱਥੇ ਸਮੇਂ ਲਈ ਲਿਖਦੇ ਨੇ ਕਿ ਹਾਂਜੀ ਅਣਮਿੱਥੇ ਸਮੇਂ ਵਾਸਤੇ ਇਹ ਪੇਪਰ ਹੈ ਜਿਹੜਾ ਅਸੀਂ ਮੁਲਤਵੀ ਕਰਤਾ, ਉਵੇਂ ਆਪਣਾ ਜਿਹੜਾ dharna ਹੈ ਉਹ ਅਣਮਿੱਥੇ ਸਮੇਂ ਵਾਸਤੇ ਚੱਲੂਗਾ। ਉਹ ਸਾਨੂੰ ਵੀ ਨਹੀਂ ਪਤਾ ਹੈਗਾ ਕਿੰਨੇ ਟਾਈਮ ਵਾਸਤੇ ਚੱਲੂਗਾ। ਸੋ ਮੇਰੀ ਅਕੈਡਮੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਪਲੇਟਫਾਰਮ ਦੇ ਮਾਧਿਅਮ ਰਾਹੀਂ ਤੁਸੀਂ ਇੱਕ ਤਾਂ ਇਹ ਗੱਲ ਨੂੰ ਰੱਖਣਾ ਹੈ ਕਿ ਬੋਰਡ ਹੈ ਜਿਹੜਾ ਉਹ ਆਪਣੀ ਰਿਸਪੌਂਸਿਬਿਲਟੀ ਲੈਣ ਤੋਂ ਬਿਲਕੁਲ ਪੱਲਾ ਝਾੜ ਗਿਆ। ਬੋਰਡ ਦੇ ਰੁਖ ਤੋਂ ਤਾਂ ਇਹ ਲੱਗਦਾ ਕਿ ਉਹ ਸਰਕਾਰ ਦਾ ਬੋਰਡ ਹੀ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਸਿੱਧਮ ਸਿੱਧਾ ਜ਼ਿੰਮੇਵਾਰੀ ਹੈ ਜਿਹੜੀ ਉਹ ਸਰਕਾਰ ਦੀ ਲਾਈ ਹੈ। ਤੁਸੀਂ ਇਸ ਗੱਲ ਤੇ ਜ਼ਿਆਦਾ ਜ਼ੋਰ ਦੇਣਾ ਕਿ ਪੰਜਾਬ ਦੇ ਨੌਜਵਾਨਾਂ ਦੀ ਹਰਾਸਮੈਂਟ ਬੋਰਡ ਨਾ ਕਰਨ ਦੀ ਬਜਾਏ ਪੰਜਾਬ ਸਰਕਾਰ ਕਰ ਰਹੀ ਹੈ। ਦੂਜੀ ਗੱਲ, ਸੀਐਮ ਸਾਹਿਬ ਦੱਸਦੇ ਨੇ ਆਪਣੇ ਬਿਆਨਾਂ ਦੇ ਵਿੱਚ ਕਿ ਅਸੀਂ ਇੰਨੀਆਂ ਭਰਤੀਆਂ ਕੱਢੀਆਂ, ਭਰਤੀਆਂ ਨਿਕਲੀਆਂ ਬਕਾਇਦਾ, ਉਹਦੇ 'ਚ ਕੋਈ ਝੂਠ ਨਹੀਂ, ਪਰ ਜਿਹੜੀ ਉਹਨਾਂ ਦਾ ਅੰਦਰਲਾ ਝੋਲ ਹੈ, ਅੰਦਰਲੀ ਸੱਚਾਈ ਹੈ, ਉਹ ਤੁਸੀਂ ਬਿਆਨ ਕਰਨੀ ਹੈ। ਭਰਤੀਆਂ ਜ਼ਰੂਰ ਨਿਕਲੀਆਂ ਨੇ, ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਪੇਪਰ ਨਹੀਂ ਹੋ ਰਹੇ ਹੈਗੇ। ਇਹ ਤਾਂ ਚਲੋ ਐਸਐਸ ਬੋਰਡ ਦੀ ਗੱਲ ਹੋ ਗਈ। ਜਿਹੜੀ ਆਮ ਆਦਮੀ ਪਾਰਟੀ ਹੈ ਉਹ ਦੋ ਮੁੱਦਿਆਂ ਨੂੰ ਲੈ ਕੇ ਸੱਤਾ 'ਚ ਆਈ ਸੀ, ਇੱਕ ਸਿੱਖਿਆ ਤੇ ਦੂਜਾ ਸਿਹਤ। ਜਦੋਂ ਦੀ ਪਾਰਟੀ ਸੱਤਾ 'ਚ ਆਈ ਹੈ, ਸਿੱਖਿਆ ਵਿਭਾਗ ਦੇ ਵਿੱਚ ਇੱਕ ਵੀ ਭਰਤੀ ਹੋਈ ਹੋਵੇ ਤਾਂ ਦੱਸ ਦਿਓ, ਸਿਹਤ ਵਿਭਾਗ ਦੇ ਵਿੱਚ ਕੋਈ ਨਵੀਂ ਭਰਤੀ ਹੋਈ ਹੋਵੇ ਇਸ ਪਾਰਟੀ ਦੇ ਦੌਰਾਨ ਤਾਂ ਦੱਸ ਦਿਓ। ਦੋ ਹਜ਼ਾਰ ਵੀਹ ਤੋਂ ਤੇਈ ਚੌਂਹਠ ਦੀ ਭਰਤੀ ਰੁਲਦੀ ਪਈ ਹੈ ਪਿਛਲੀ ਸਰਕਾਰ ਟਾਈਮ ਤੋਂ। ਪੰਜ ਪੰਜ ਸਾਲਾਂ ਦੇ ਵਿੱਚ ਦੇਖੋ, ਗੱਲ ਬਹੁਤ ਜ਼ਮੀਨੀ ਪੱਧਰ ਦੀ ਹੈ, ਪਰ ਇਹ ਜਿਹਤੇ ਬੀਤਦੀ ਹੈ ਉਸੇ ਨੂੰ ਪਤਾ ਹੈ। ਪੰਜ ਸਾਲਾਂ ਦੇ ਵਿੱਚ ਜਦੋਂ ਕੋਈ ਜੌਬ ਲੈ ਲੈਂਦਾ ਤਾਂ ਉਸਨੇ ਆਪਣੇ ਘਰ ਦੀ ਵੀ ਸੈਟਲਮੈਂਟ ਕਰਨੀ ਹੁੰਦੀ ਹੈ, ਚਾਹੇ ਉਹਦੇ ਵਿਆਹ ਨੂੰ ਲੈ ਕੇ ਆਪਾਂ ਦੇਖ ਲਈਏ, ਚਾਹੇ ਅੱਗੇ ਪਰਿਵਾਰ ਨੂੰ ਲੈ ਕੇ। ਇੱਕ ਬੰਦੇ ਨੂੰ ਜੌਬ ਮਿਲਣ ਦੇ ਨਾਲ ਉਹਦੇ ਨਾਲ ਘੱਟੋ ਘੱਟ ਸੌ ਤੋਂ ਡੇਢ ਸੌ ਬੰਦਾ ਜਿਹੜਾ ਉਹ ਪ੍ਰਭਾਵਿਤ ਹੁੰਦਾ, ਸਿੱਧੇ ਰੂਪ 'ਚ ਜਾਂ ਫਿਰ ਅਸਿੱਧੇ ਰੂਪ 'ਚ। ਜਿਹੜਾ ਇਹ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਨੌਜਵਾਨਾਂ ਨੂੰ ਹਰਾਸ਼ ਕਰ ਰਹੇ ਨੇ, ਇਹ ਚਾਲੀ ਪੰਜਾਹ ਹਜ਼ਾਰ ਨੌਜਵਾਨ ਨਹੀਂ ਹਰਾਸਮੈਂਟ ਹੋ ਰਿਹਾ, ਇਹਦੇ ਨਾਲ ਘੱਟੋ ਘੱਟ ਚਾਰ ਪੰਜ ਲੱਖ ਸਿੱਧੇ ਰੂਪ 'ਚ ਜਾਂ ਸਿੱਧੇ ਰੂਪ 'ਚ ਨੌਜਵਾਨ ਵੀ ਤੇ ਪਰਿਵਾਰ ਵੀ ਪ੍ਰਭਾਵਿਤ ਹੋ ਰਹੇ ਨੇ। ਸੋ ਮੇਰੀ ਬੇਨਤੀ ਹੈ ਕਿ ਜਾਗੋ, ਆਪਣੇ ਹੱਕਾਂ ਨੂੰ ਪਹਿਚਾਣੋ। ਆਉਣ ਵਾਲੀ ਦਸ ਮਾਰਚ ਨੂੰ ਐਸਐਸ ਬੋਰਡ ਮੂਹਰੇ ਆਪਾਂ ਇੱਕ ਵੱਡਾ dharna ਲਾਉਣ ਜਾ ਰਹੇ ਹਾਂ, ਜਿਹੜਾ ਕਿ ਪਰਮਾਨੈਂਟ dharna ਹੋਊਗਾ। ਸੋ ਸਾਰੇ ਹੀ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਸਹਿਯੋਗ ਦੇਣਾ, ਇੱਥੇ ਤੁਸੀਂ ਪਹੁੰਚਣਾ ਵੀ ਹੈ। ਜੇਕਰ ਕੁੜੀਆਂ ਧਰਨੇ 'ਚ ਪਹੁੰਚਦੀਆਂ ਨੇ ਤਾਂ ਅਸੀਂ ਉਹਨਾਂ ਦਾ ਵਿਸ਼ੇਸ਼ ਪ੍ਰਬੰਧ ਕਰਾਂਗੇ, ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਕੀਤਾ ਜਾਊਗਾ, ਹਰ ਪ੍ਰਕਾਰ ਦਾ ਪ੍ਰਬੰਧ ਇੱਥੇ ਅਸੀਂ ਆਪ ਕਰਾਂਗੇ। ਸੋ ਸਾਰੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਹੱਕਾਂ ਨੂੰ ਪਹਿਚਾਣਦੇ ਹੋਏ ਦਸ ਮਾਰਚ ਨੂੰ ਐਸਐਸ ਬੋਰਡ ਮੂਹਰੇ ਤੁਸੀਂ ਦੁਬਾਰਾ ਫੇਰ ਪਹੁੰਚਣਾ। ਧੰਨਵਾਦ।
ਨਹੀਂ ਜੀ, ਉਸ ਤੋਂ ਪਹਿਲਾਂ ਇਹ।